Pro ninety-nine News ਦੇ ਨਾਲ ਤੁਸੀਂ ਜੁੜੇ ਹੋ ਤੇ ਮੈਂ ਅਰਮਿੰਦਰ ਸਿੰਘ ਹੀਰਾ। ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਜਿਉਂ-ਜਿਉਂ ਨੇੜੇ ਆ ਰਹੀਆਂ ਨੇ, ਤਿਉਂ-ਤਿਉਂ ਪਾਰਟੀਆਂ ਜਿਹੜੀਆਂ ਆਪਣੀਆਂ ਸਰਗਰਮੀਆਂ ਤੇਜ਼ੀ ਦੇ ਨਾਲ ਕਰ ਰਹੀਆਂ ਨੇ। ਪਾਰਟੀ ਦੀ ਰੀੜ੍ਹ ਦੀ ਹੱਡੀ ਜਿਹੜੇ ਵਰਕਰ ਹੁੰਦੇ ਨੇ, ਉਹਨਾਂ ਦਾ ਸਮੇਂ-ਸਮੇਂ ਸਿਰ ਜੇ ਮਾਨ ਸਨਮਾਨ ਹੁੰਦਾ ਰਵੇ ਤੇ ਪਾਰਟੀ ਦੀ ਜਿਹੜੀ ਰੀੜ੍ਹ ਦੀ ਹੱਡੀ ਵਰਕਰ ਨੇ, ਉਹ ਮਜ਼ਬੂਤ ਹੋ ਜਾਂਦੇ ਨੇ। ਤੇ ਹਰ ਇੱਕ ਪਾਰਟੀ ਨੂੰ ਇਹ ਚਾਹੀਦਾ ਵਾ ਵੀ ਜਿਹੜੇ ਪਾਰਟੀ ਵਰਕਰ ਨੇ, ਕੱਲੀ ਰੀੜ੍ਹ ਦੀ ਹੱਡੀ ਤੱਕ ਹੀ ਨਾ ਰਹਿ ਜਾਣ, ਉਹਨਾਂ ਨੂੰ ਥੋੜਾ ਜਿਹਾ ਮਤਲਬ ਉੱਤੇ ਉੱਠ ਕੇ ਬਣਦਾ ਮਾਨ ਸਨਮਾਨ ਜਿਹੜਾ ਸਮੇਂ-ਸਮੇਂ ਸਿਰ ਦਿੱਤਾ ਜਾਵੇ। ਕਾਂਗਰਸ ਪਾਰਟੀ ਵੱਲੋਂ ਇੱਕ ਲਿਸਟ ਜਾਰੀ ਕੀਤੀ ਜਾਂਦੀ ਆ ਤਰਨਤਾਰਨ ਜ਼ਿਲ੍ਹੇ ਦੇ ਵਿੱਚ। ਤਰਨਤਾਰਨ ਜ਼ਿਲ੍ਹੇ ਦੇ ਪਿੰਡ ਡਾਲੇਕੇ ਦੇ ਰਹਿਣ ਵਾਲੇ ਸਰਦਾਰ ਨਵਰੂਪ ਸਿੰਘ ਜੀ ਦਾ ਨਾਮ ਉਹਦੇ ਵਿੱਚ ਆਉਂਦਾ, ਕੁਆਰਡੀਨੇਟਰ ਲਾਇਆ ਜਾਂਦਾ ਉਹਨਾਂ ਨੂੰ ਮਜੀਠੇ ਹਲਕੇ ਦਾ। ਉਹਨਾਂ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ ਤੇ ਜਾਣਦੇ ਆ ਕਿੱਦਾਂ ਇਹ ਸਿਆਸੀ ਸਫ਼ਰ ਸ਼ੁਰੂ ਹੋਇਆ ਤੇ ਕਿਸ ਤਰ੍ਹਾਂ ਅੱਜ ਕੋਆਰਡੀਨੇਟਰ ਲੱਗੇ ਨੇ। ਤਰਨਤਾਰਨ ਹਲਕੇ ਦੇ ਵਿੱਚ ਅਕਸਰ ਹੀ ਵਿਚਰਦੇ, ਪੁਰਾਣੇ ਸਮੇਂ ਤੋਂ ਦੇਖੇ ਜਾ ਰਹੇ ਨੇ। ਕਰਦੇ ਆ ਗੱਲਬਾਤ ਤੇ ਤੁਹਾਨੂੰ ਵੀ ਸੁਣਾਉਣੇ ਆ। ਪਹਿਲੋਂ ਤੇ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਪਹੁੰਚਣ ਤੇ, ਸਮੁੱਚੀ ਟੀਮ ਦੇ ਨਾਲ ਤੁਹਾਡਾ ਸਰ ਮੈਂ ਧੰਨਵਾਦ ਕਰਦਾ। ਤੇ ਜੋ ਤੁਸੀਂ ਮੈਨੂੰ ਦਰਸ਼ਕਾਂ ਦੇ ਰੂਬਰੂ ਕੀਤਾ, ਸੰਗਤ ਦੇ ਰੂਬਰੂ ਕੀਤਾ, ਮੈਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬੁਲਾਉਣਾ ਜੀ।
ਨਵਰੂਪ ਜੀ, ਕਿਸ ਤਰ੍ਹਾਂ ਦਾ ਰਿਹਾ ਸਿਆਸੀ ਸਫ਼ਰ ਜਿਹੜਾ ਤਰਨਤਾਰਨ ਹਲਕੇ ਤੋਂ ਤੁਸੀਂ ਸ਼ੁਰੂ ਕੀਤਾ ਸੀ, ਅੱਜ ਜਿਹੜਾ ਵਾ ਬਣਦਾ ਮਾਨ ਸਨਮਾਨ ਤੁਹਾਨੂੰ ਪਾਰਟੀ ਵੱਲੋਂ ਦਿੱਤਾ ਗਿਆ? ਪਿਛਲੇ ਸਮੇਂ 'ਚ ਅਕਸਰ ਦੇਖਿਆ ਜਾਂਦਾ ਸੀ ਵੀ ਇਹ ਜਿਹੜਾ ਮਾਨ ਸਨਮਾਨ ਹੈ ਐਮਐਲਏਆਂ ਨੂੰ ਦਿੱਤਾ ਜਾਂਦਾ ਸੀ, ਕੋਆਰਡੀਨੇਟਰ ਜਿਹੜੇ ਹਲਕੇ ਦੇ ਐਮਐਲਏ ਲਗਾਏ ਜਾਂਦੇ ਸੀ। ਪਾਰਟੀ ਨੇ ਵਧੀਆ ਡਿਸੀਜਨ ਲਿਆ ਕਿਉਂਕਿ ਵਰਕਰਾਂ ਨੂੰ, ਥੱਲੜੇ ਲੈਵਲ ਤੇ ਕੰਮ ਕਰਨ ਵਾਲੇ ਵਰਕਰਾਂ ਨੂੰ ਅੱਗੇ ਜਾ ਕੇ ਕੰਮ ਕਰਨ ਦਾ ਮੌਕਾ ਮਿਲੇ, ਲੋਕਾਂ 'ਚ ਵਿਚਰਨ। ਕਿਤੇ ਪਾਰਟੀ ਨੇ ਇਹ ਵੀ ਸ਼ਾਇਦ ਸੋਚਿਆ ਹੋਊਗਾ ਵੀ ਜਿਹੜੀ ਹਲਕੇ ਦੇ ਤੁਹਾਨੂੰ ਬਾਹਰੀ ਹਲਕੇ 'ਚ ਲਾਉਣ ਦਾ ਕਾਰਨ ਵੀ ਇਹ ਹੋਊਗਾ ਵੀ ਪੁਰਾਣੇ ਸਮੇਂ ਦੀ ਪਿਛਲੀ ਜਿਹੜੀ ਇਲੈਕਸ਼ਨ ਹੋਈ ਉਹਦੀ ਹਾਰ ਦੇ ਕਾਰਨ ਕੀ ਨੇ, ਕਿੱਥੇ ਨਿਰਾਸ਼ਤਾ ਤੇ ਕਿੱਥੇ ਢਿੱਲ ਰਹਿ ਗਈ, ਕਮੀ ਕਿੱਥੇ ਸੀ?
ਵੇਖੋ ਜੀ, ਸਭ ਤੋਂ ਪਹਿਲਾਂ ਤੇ ਵੱਡੀ ਗੱਲ ਇਹ ਆ ਕਿ ਜੋ ਸਾਡੇ ਮਾਣਯੋਗ ਸਾਡੇ ਪ੍ਰਧਾਨ ਜੀ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਤੇ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਜਿਹੜੇ ਐਲਓਪੀ ਦੇ ਸਾਡੇ ਨੇਤਾ ਨੇ ਤੇ ਸਾਡੀ ਸਮੁੱਚੀ ਲੀਡਰਸ਼ਿਪ ਨੇ ਜੋ ਸਾਡੇ ਮੋਢਿਆਂ ਦੇ ਉੱਤੇ ਜ਼ਿੰਮੇਵਾਰੀ ਜੋ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਿਆਂ ਦੇ ਵਿੱਚ ਕੋਆਰਡੀਨੇਟਰ ਸਾਹਿਬਾਨ ਲਾਏ ਆ, ਤੇ ਇਹ ਸਭ ਤੋਂ ਵੱਡੀ ਦੋ ਹਜ਼ਾਰ ਸਤਾਈ ਦੀ ਇਹ ਤਿਆਰੀ ਆ ਜੀ। ਤੇ ਪਾਰਟੀ ਨੇ ਜੋ ਜ਼ਿੰਮੇਵਾਰੀ, ਚਾਹੇ ਉਹ ਸਤਿਕਾਰਯੋਗ ਲੀਡਰਸ਼ਿਪ ਕਿਸੇ ਨੂੰ ਵੀ ਜ਼ਿੰਮੇਵਾਰੀ ਲਾਉਂਦੀ ਆ, ਅਸੀਂ ਤੇ ਇੱਕ ਛੋਟੇ ਸਿਪਾਹੀ ਆ, ਪਾਰਟੀ ਦੇ ਵਰਕਰ ਆ। ਮੈਂ ਆਪਣੇ ਆਪ ਨੂੰ ਸਾਰਿਆਂ ਤੋਂ ਛੋਟਾ ਵਰਕਰ ਸਮਝਦਾ। ਮੈਂ ਪਾਰਟੀ ਲਈ ਹਮੇਸ਼ਾ ਹੀ ਜਿੱਥੇ ਪਾਰਟੀ ਨੇ ਜ਼ਿੰਮੇਵਾਰੀ ਮੇਰੀ ਲਾਈ ਆ, ਮੈਂ ਉੱਥੇ ਤਨਦੇਹੀ ਤੇ ਇਮਾਨਦਾਰੀ ਨਾਲ ਕੰਮ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਤੇ ਮੇਰੇ ਭੈਣਾਂ ਭਰਾਵਾਂ ਨੇ ਮੇਰਾ ਬਹੁਤ ਸਾਥ ਦਿੱਤਾ। ਤੇ ਸੰਗਠਨ ਦੀ ਮਜ਼ਬੂਤੀ ਵਾਸਤੇ ਅਸੀਂ ਵਿਧਾਨ ਸਭਾ ਹਲਕਾ ਮਜੀਠਾ ਵਿੱਚ ਜੋ ਮੇਰੀ ਜ਼ਿੰਮੇਵਾਰੀ ਲਾਈ ਗਈ ਆ, ਮੈਂ ਉੱਥੇ ਪਾਰਟੀ ਦੀ ਮਜ਼ਬੂਤੀ ਵਾਸਤੇ ਕੰਮ ਕਰਾਂਗਾ, ਲੋਕਾਂ ਤੱਕ ਪਹੁੰਚਾਂਗਾ, ਪਾਰਟੀ ਦੇ ਵਰਕਰ ਸਾਹਿਬਾਨਾਂ ਤੱਕ ਪਹੁੰਚਾਂਗਾ, ਉਹਨਾਂ ਨਾਲ ਦੁੱਖ ਸੁੱਖ ਵੀ ਕਰਾਂਗਾ ਤੇ ਪਾਰਟੀ ਦੀ ਮਜ਼ਬੂਤੀ ਲਈ ਉਹਨਾਂ ਕੋਲੋਂ ਸੁਝਾਅ ਵੀ ਲਵਾਂਗਾ। ਤੇ ਮੈਂ ਜਿਹੜੇ ਸੰਗਠਨ ਨੂੰ ਮਜ਼ਬੂਤ ਕਰਨ ਵਾਸਤੇ ਜੋ ਵੀ ਮੇਰੇ ਕੋਲ ਹੱਲ ਹੋ ਸਕਿਆ, ਜੋ ਸਾਡੀ ਪਾਰਟੀ ਸਾਨੂੰ ਦਿਸ਼ਾ ਨਿਰਦੇਸ਼ ਦਊਗੀ, ਉਹ ਅਸੀਂ ਜਾ ਕੇ ਹਲਕਾ ਮਜੀਠਾ ਵਿੱਚ ਕਰਾਂਗੇ।
ਨਵਰੂਪ ਜੀ, ਕਿਤੇ ਨਾ ਕਿਤੇ ਮਨ 'ਚ ਨਹੀਂ ਆਉਂਦਾ ਵੀ ਤਰਨਤਾਰਨ ਹਲਕੇ 'ਚ ਲੰਬੇ ਸਮੇਂ ਤੋਂ ਤੁਸੀਂ ਵਿਚਰ ਰਹੇ, ਤੁਹਾਨੂੰ ਮਜੀਠੇ ਦਾ ਕੁਆਰਡੀਨੇਟਰ ਲਾਇਆ ਗਿਆ, ਵੀ ਕੱਲ੍ਹ ਨੂੰ ਕੋਈ ਦਿਮਾਗ 'ਚ ਆਉਂਦੀ ਕੋਈ ਗੱਲ ਇਹੋ ਜਿਹੀ ਵੀ ਮੁਸ਼ਕਲ ਵੀ ਆ ਸਕਦੀ ਆ ਵੀ ਮੈਂ ਬਾਹਰੀ ਹਲਕੇ 'ਚ, ਕਿ ਨਹੀਂ ਮਿਹਨਤ ਤੇ ਜਜ਼ਬਾ ਪੂਰਾ ਮਤਲਬ ਕਾਇਮ ਹੈ ਇਸ ਵੇਲੇ?
ਵੇਖੋ ਜੀ, ਮੈਂ ਪਾਰਟੀ ਦਾ ਇੱਕ ਛੋਟਾ ਸਿਪਾਹੀ ਵਰਕਰ, ਤੁਹਾਨੂੰ ਮੈਂ ਦੱਸ ਕੇ ਹਟਿਆ, ਪਾਰਟੀ ਸਾਡੇ ਲਈ ਸੁਪਰੀਮੋ ਆ। ਪਾਰਟੀ ਜਿੱਥੇ ਵੀ ਡਿਊਟੀ ਲਾਊਗੀ, ਚਾਹੇ ਪੰਜਾਬ ਤੋਂ ਬਾਹਰ ਵੀ ਸਾਡੀ ਡਿਊਟੀ ਲਾਈ ਆ ਸਾਡੇ ਪ੍ਰਧਾਨ ਜੀ ਹੋਣਾ ਨੇ, ਅਸੀਂ ਉਹ ਵੀ ਜ਼ਿੰਮੇਵਾਰੀ ਸਾਰਿਆਂ ਨੇ ਨਿਭਾਈ ਆ। ਤੇ ਜਿਹੜੀ ਤੁਸੀਂ ਵਿਧਾਨ ਸਭਾ ਹਲਕਾ ਤਰਨਤਾਰਨ ਦੀ ਗੱਲ ਕੀਤੀ ਆ, ਤਰਨਤਾਰਨ ਦੇ ਵਿੱਚ ਵੇਖੋ, ਸਾਡਾ ਫਰਜ਼ ਆ ਸਾਡੇ ਵਰਕਰ ਸਾਹਿਬਾਨਾਂ ਤੱਕ ਦੁੱਖ ਸੁੱਖ ਵਿੱਚ ਪਹੁੰਚਣਾ, ਸਾਡੇ ਭੈਣ ਭਰਾਵਾਂ ਤੱਕ ਪਹੁੰਚਣਾ। ਅਸੀਂ ਪਾਰਟੀ ਦੀ ਮਜ਼ਬੂਤੀ ਵਾਸਤੇ ਉੱਥੇ ਕੰਮ ਕਰਦੇ ਹਾਂ। ਆਉਣ ਵਾਲੇ ਸਮੇਂ 'ਚ ਵੀ ਸਮਾਂ ਪਾਰਟੀ ਨੂੰ ਵੀ ਜਿੱਥੇ ਮਜੀਠੇ ਵਿੱਚ ਵੀ ਦੇਣਾ, ਤਰਨਤਾਰਨ ਸਾਹਿਬ ਵਿੱਚ ਵੀ ਲੋਕਾਂ ਨੂੰ ਵੀ ਸਮਾਂ ਦੇਵਾਂਗੇ, ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਾਂਗੇ, ਇੱਕ ਵਰਕਰ ਦੇ ਤੌਰ ਤੇ ਪਾਰਟੀ ਲਈ ਕੰਮ ਕਰਾਂਗੇ।
ਡਾਲੇਕੇ ਸਾਹਿਬ, ਮਤਲਬ ਪਹਿਲੋਂ ਤੁਸੀਂ ਆਪਾਂ ਗੱਲ ਕਰ ਰਹੇ ਸੀ ਥੋੜਾ ਸਮਾਂ ਪਹਿਲੋਂ, ਮਤਲਬ ਹੋਰ ਵੀ ਕਿਤੇ ਪਾਰਟੀ ਵੱਲੋਂ ਜਾ ਕੇ ਚੋਣ ਪ੍ਰਚਾਰ ਜਾਂ ਕਿਤੇ ਕੋਈ ਕਮਾਂਡ ਸਾਂਭੀ ਹੋਵੇ, ਉਹਦੇ ਬਾਰੇ ਵੀ ਥੋੜਾ ਜ਼ਿਕਰ ਕਰੋ।
ਵੇਖੋ ਜੀ, ਮੈਂ ਜਦੋਂ ਸਿਆਸੀ ਸਫ਼ਰ ਸ਼ੁਰੂ ਕੀਤਾ, ਯੂਥ ਕਾਂਗਰਸ ਤੋਂ ਸ਼ੁਰੂ ਕਰਕੇ ਮੈਨੂੰ ਪਾਰਟੀ ਨੇ ਜਿੱਥੇ ਜਿੱਥੇ ਜ਼ਿੰਮੇਵਾਰੀਆਂ ਲਾਈਆਂ, ਮੈਨੂੰ ਅੱਜ ਸਾਡੇ ਸਵਰਗਵਾਸੀ ਜਿਨ੍ਹਾਂ ਦਾ ਮਾਂ ਨਾਂ ਲੈਣਾ ਬੜਾ ਜ਼ਰੂਰੀ ਸਮਝਦਾ, ਜਿਨ੍ਹਾਂ ਨੇ ਸਾਡਾ ਯੂਥ ਕਾਂਗਰਸ ਤੋਂ ਬਾਅਦ ਸਭ ਤੋਂ ਪਹਿਲਾਂ ਸਾਨੂੰ ਆਸਕਰ ਫਰਨਾਂਡੇ ਸਰ ਨੇ, ਜਿਹੜੇ ਸੈਂਟਰ ਦੇ ਵਿੱਚ ਛੇ ਵਾਰ ਮਿਨਿਸਟਰ ਰਹਿ ਚੁੱਕੇ ਆ ਕਾਂਗਰਸ ਪਾਰਟੀ ਦੇ, ਬੜੇ ਇਮਾਨਦਾਰ ਤੇ ਸਾਨੂੰ ਬੜਾ ਮਾਰਗਦਰਸ਼ਕ, ਬੱਚਿਆਂ ਵਾਂਗੂ ਸਾਨੂੰ ਸਿਖਾਉਂਦੇ ਸੀ ਕਿ ਇਮਾਨਦਾਰੀ ਨਾਲ ਬੇਟਾ ਪਾਰਟੀ 'ਚ ਕੰਮ ਕਰਨਾ ਵਾ, ਜਿਹੜੀ ਮੈਂ ਤੁਹਾਨੂੰ ਜ਼ਿੰਮੇਵਾਰੀ ਲਾ ਰਿਹਾ, ਮੈਂ ਤੁਹਾਡੇ ਤੇ ਬਹੁਤ ਹੀ ਤੁਹਾਨੂੰ ਚੁਣ ਕੇ ਤੇ ਤੁਹਾਡੇ ਤੇ ਵਿਸ਼ਵਾਸ ਕਰਕੇ ਮੈਂ ਜ਼ਿੰਮੇਵਾਰੀ ਲਾ ਰਿਹਾ ਵਾਂ ਤੇ ਤੁਸੀਂ ਪਾਰਟੀ ਨੂੰ ਮਜ਼ਬੂਤ ਕਰਨਾ, ਕਦੀ ਪਾਰਟੀ ਦੇ ਵਿਰੋਧੀ ਕੋਈ ਬਿਆਨ ਇਹੋ ਜਿਹਾ ਨਹੀਂ ਦੇਣਾ ਕਿ ਜਿਹਦੇ ਨਾਲ ਪਾਰਟੀ ਦਾ ਨੁਕਸਾਨ ਹੋਵੇ। ਇਸੇ ਲਈ ਮੈਂ ਕਹਿੰਦਾ ਕਿ ਮੈਂ ਪਾਰਟੀ ਦਾ ਸਿਪਾਹੀ ਹਾਂ, ਪਾਰਟੀ ਮੈਨੂੰ ਜਿੱਥੇ ਵੀ ਡਿਊਟੀ ਲਾਊਗੀ, ਮੈਂ ਇੱਕ ਨਿਮਾਣਾ ਛੋਟਾ ਵਰਕਰ ਹੋ ਕੇ ਪਾਰਟੀ ਲਈ ਕੰਮ ਕਰੂੰਗਾ। ਮੈਨੂੰ ਕਿਸੇ ਗੱਲ ਦੀ ਕੋਈ ਸਿਸਟਮ ਨਹੀਂ, ਕਿਉਂਕਿ ਸਾਡੇ ਜਿਹੜੇ ਗੁਰੂ ਆਸਕਰ ਫਰਨਾਂਡੇ ਜੀ ਅੱਜ ਦੁਨੀਆ ਤੋਂ ਚਲੇ ਗਏ ਆ, ਮੈਂ ਤਾਂ ਉਹਨਾਂ ਦਾ ਜ਼ਿਕਰ ਕੀਤਾ। ਬੜੀ ਇਮਾਨਦਾਰੀ ਨਾਲ ਉਹਨਾਂ ਨੇ ਬੜੇ ਮਲ ਬੂਟੇ ਉਹਨਾਂ ਦੇ ਲੱਗੇ ਜਿਹੜੇ ਆ ਨਾ ਅੱਜ ਫਲ ਦੇ ਰਹੇ ਲੋਕਾਂ ਨੂੰ, ਤੇ ਬੜੇ ਇਮਾਨਦਾਰ ਲੋਕ ਨੇ। ਉਹਨਾਂ ਨੇ ਮੇਰੀ ਦਿੱਲੀ ਦੇ ਵਿੱਚ ਵੀ ਡਿਊਟੀ ਲਾਈ, ਮੱਧ ਪ੍ਰਦੇਸ਼ 'ਚ ਵੀ ਡਿਊਟੀ ਮੇਰੀ ਲਾਈ ਉਹਨਾਂ ਨੇ, ਮੇਰੀ ਬਿਹਾਰ 'ਚ ਵੀ ਡਿਊਟੀ ਲਾਈ, ਮੇਰੀ ਹਿਮਾਚਲ ਪ੍ਰਦੇਸ਼ 'ਚ ਵੀ ਪਾਰਟੀ ਨੇ ਡਿਊਟੀ ਲਾਈ। ਮੈਨੂੰ ਮਤਲਬ ਵੱਖ-ਵੱਖ ਸਟੇਟਾਂ ਦੇ ਵਿੱਚ ਜਿਹੜੀ ਮੇਰੀ ਯੂਥ ਕਾਂਗਰਸ ਦੇ ਸਫ਼ਰ ਤੋਂ ਡਿਊਟੀ ਲਾਈ, ਉਸ ਤੋਂ ਬਾਅਦ ਮੈਨੂੰ ਜਦੋਂ ਮੇਨ ਕਾਂਗਰਸ ਦੇ ਵਿੱਚ ਵੀ ਜ਼ਿੰਮੇਵਾਰੀਆਂ ਮੈਨੂੰ ਲਾਈਆਂ ਗਈਆਂ, ਤੇ ਮੈਂ ਆਪਣੀ ਕੋਸ਼ਿਸ਼ ਕੀਤੀ ਕਿ ਇੱਕ ਵਰਕਰ ਹੋਣ ਦੇ ਨਾਤੇ ਜਿੱਥੇ ਮੇਰੀ ਇਹ ਡਿਊਟੀ ਲਾਈ ਆ, ਮੈਨੂੰ ਆਪਣੀ ਬੜੀ ਤਨਦੇਹੀ ਨਾਲ ਜਿਹੜਾ ਸਮਾਂ ਦੇ ਕੇ ਪਾਰਟੀ ਨੂੰ ਮਜ਼ਬੂਤ ਕੀਤਾ। ਆਉਣ ਵਾਲੇ ਸਮੇਂ ਵਿੱਚ ਵੀ ਪਾਰਟੀ ਜਿੱਥੇ ਵੀ ਕੋਈ ਡਿਊਟੀ ਮੇਰੀ ਮੇਰੀ ਸਮਝਦੀ ਹੋਊਗੀ ਕਿ ਹਾਂ, ਇੱਥੇ ਸਾਡਾ ਇਹ ਵਰਕਰ ਕੰਮ ਕਰ ਸਕਦਾ ਵਾ, ਜਿਵੇਂ ਸਾਡੇ ਹੋਰ ਵੀ ਸਤਿਕਾਰਯੋਗ ਵਰਕਰ ਸਾਹਿਬਾਨ, ਲੀਡਰ ਸਾਹਿਬਾਨ ਕਰਦੇ ਆ, ਤੇ ਜਿੱਥੇ ਮੇਰੀ ਜ਼ਿੰਮੇਵਾਰੀ ਲਾਉਂਦੇ ਆ ਤੇ ਮੈਂ ਆਪਣੀ ਬੇਖੂਬੀ ਨਿਭਾਉਣਾ ਚਾਹੁੰਦਾ।
ਡਾਲੇਕੇ ਸਾਹਿਬ, ਕਿੰਨਾ ਸਮਾਂ ਕਰੀਬ ਹੋ ਗਿਆ ਤੁਹਾਨੂੰ ਪਾਰਟੀ ਨਾਲ ਜੁੜੇ ਹੋਏ?
ਵੇਖੋ ਜੀ, ਪਰਿਵਾਰ ਤੇ ਸਾਡਾ ਪਹਿਲਾਂ ਹੀ ਕਾਂਗਰਸੀ ਸੀ ਤੇ ਮੈਂ ਆਪਣੀ ਪੜ੍ਹਾਈ ਕਰਕੇ ਮੇਰੇ ਕੋਲ ਬੜੇ ਆਪਸ਼ਨ ਸੀ ਕਿ ਮੈਂ ਆਪਣੀ ਵਾਹੀ ਵੀ ਕਰ ਸਕਦਾ ਸੀ, ਮੈਂ ਬਿਜ਼ਨਸ ਵੀ ਕਰ ਸਕਦਾ ਸੀ। ਸਾਡੇ ਨਾਲ ਦੇ ਕਈ ਬਿਜ਼ਨਸ ਵੀ ਬਹੁਤ ਵੱਡੇ ਕਰ ਗਏ ਆ, ਉਹਨਾਂ ਨੂੰ ਵਾਹਿਗੁਰੂ ਤਰੱਕੀਆਂ ਬਖਸ਼ੇ। ਪਰ ਮੇਰੇ ਮਨ 'ਚ ਇਹ ਸੋਚ ਸੀ, ਹਮੇਸ਼ਾ ਹੀ ਇਹ ਸੋਚਿਆ ਸੀ ਕਿ ਮੈਂ ਆਪਣੇ ਨੌਜਵਾਨਾਂ ਲਈ, ਕਿਸਾਨਾਂ, ਮਜ਼ਦੂਰਾਂ ਤੇ ਛੋਟੇ ਵਪਾਰੀਆਂ ਲਈ ਕੁਝ ਕਰਨਾ ਚਾਹੁੰਦਾ। ਮੈਂ ਉਹਨਾਂ ਦੇ ਜਿਹੜੇ ਹੱਕ ਆ ਨਾ, ਉਹਨਾਂ ਦੀ ਆਵਾਜ਼ ਉਠਾਉਣਾ ਚਾਹੁੰਦਾ ਵਾਂ। ਮੈਨੂੰ ਕੋਈ ਮਤਲਬ ਇਹੋ ਜਿਹਾ ਮੈਂ ਸਿਸਟਮ ਕਰਨਾ ਚਾਹੁੰਦਾ ਸੀ ਕਿ ਕਾਂਗਰਸ ਪਾਰਟੀ ਇੱਕ ਇਮਾਨਦਾਰ ਲੋਕ ਨੇ, ਬੜੇ ਸੀਨੀਅਰ, ਸੁਚੱਜੇ ਤੇ ਬੜੇ ਤਜਰਬੇਕਾਰ ਲੀਡਰ ਨੇ, ਜਿਨ੍ਹਾਂ ਦੇ ਮੈਂ ਹੱਥ ਜੋੜ ਕੇ ਤੇ ਮੈਂ ਗੋਡੇ ਫੜ ਕੇ ਵੀ ਮੈਂ ਆਪਣੇ ਇਲਾਕੇ ਲਈ, ਆਪਣੇ ਵਿਧਾਨ ਸਭਾ ਲਈ, ਆਪਣੇ ਕਿਸੇ ਮਤਲਬ ਭਰਾਵਾਂ ਦੇ ਜਿਨ੍ਹਾਂ ਦੇ ਨਾਲ ਕੋਈ ਧੱਕਾ ਹੁੰਦਾ ਵਾ, ਮੈਂ ਖਲੋ ਸਕਦਾ, ਉਹਨਾਂ ਨੂੰ ਬੇਨਤੀ ਕਰ ਸਕਦਾ ਤੇ ਮੈਂ ਲੋਕਾਂ ਦੀ ਆਵਾਜ਼ ਚੱਕਣ 'ਚ ਮੈਨੂੰ ਬਹੁਤ ਮਾਣ ਮਹਿਸੂਸ ਹੁੰਦਾ ਤੇ ਮੈਂ ਖੁਸ਼ੀ ਮਹਿਸੂਸ ਕਰਦਾ ਕਿ ਮੈਂ ਸਭ ਤੋਂ ਪਹਿਲਾਂ ਮੇਨ ਗੱਲ ਇਹ ਆ, ਕੋਈ ਰਾਜਨੀਤੀ ਵਿੱਚ ਕਿਸੇ ਕਰਕੇ ਆਉਂਦਾ, ਕੋਈ ਕਿਸੇ ਕਰਕੇ ਆਉਂਦਾ। ਮੈਂ ਸਿਰਫ ਲੋਕ ਸੇਵਾ ਤੇ ਪਾਰਟੀ ਦੀ ਸੇਵਾ, ਪਾਰਟੀ ਦੀ ਸੇਵਾ ਦੇ ਨਾਲ ਲੋਕਾਂ ਦੀ ਸੇਵਾ, ਲੋਕਾਂ ਦੇ ਹੱਕਾਂ ਦੀ ਆਵਾਜ਼ ਚੱਕਣ ਲਈ ਤੇ ਲੋਕਾਂ ਦੇ ਹੱਕ ਦਿਵਾਉਣ ਦੀ ਕੋਸ਼ਿਸ਼ ਕਰਨ ਲਈ ਆਇਆ।
ਡਾਲੇਕੇ ਸਾਹਿਬ, ਮੇਰਾ ਸਵਾਲ ਪੁੱਛਣ ਦਾ ਤੁਹਾਨੂੰ ਇਹ ਮਤਲਬ ਸੀ ਵੀ ਕਿੰਨਾ ਸਮਾਂ ਹੋ ਗਿਆ। ਅੱਜ ਕੱਲ ਕਿਸੇ ਨੂੰ ਪਾਰਟੀ ਜਦੋਂ ਸ਼ਾਮਲ ਕੋਈ ਹੁੰਦਾ ਵਾ, ਉਹ ਅਗਲਾ ਸੋਚਦਾ ਵਾ ਵੀ ਇਹਨੂੰ ਕੱਲ੍ਹ ਹੀ ਜਿਹੜੀ ਉਹ ਫੀਤੀ ਲਾ ਕੇ ਪਾਰਟੀ ਐਸ ਅਹੁਦੇ ਤੇ ਬਹਾ ਦੇ, ਉਸ ਅਹੁਦੇ। ਜਿਵੇਂ ਤੁਸੀਂ ਹੁਣੇ ਦੱਸਿਆ ਵੀ ਮੈਂ ਨਿਸ਼ਕਾਮ ਲੋਕਾਂ ਦੀ ਸੇਵਾ ਵਿੱਚ ਮਤਲਬ ਕਿਸੇ ਤਰ੍ਹਾਂ ਦੀ ਦਿਮਾਗ ਦੇ ਵਿੱਚ ਕੋਈ ਚਾਹਨਾ ਲੈ ਕੇ ਨਹੀਂ ਆਇਆ, ਮਤਲਬ ਸੇਵਾ ਕਰਨ ਲਈ ਆਇਆ।
ਵੇਖੋ ਜੀ, ਤੁਸੀਂ ਮੈਨੂੰ ਸਰਦਾਰ ਸਾਹਿਬ ਪੁੱਛਿਆ ਕਿ ਕਿੰਨਾ ਚਿਰ ਹੋ ਗਿਆ। ਮੈਨੂੰ ਲਗਾਤਾਰ ਵੀਹ ਸਾਲ ਹੀ ਹੋ ਗਏ ਆ। ਮੈਂ ਯੂਥ ਕਾਂਗਰਸ ਦੇ ਸਾਡੇ ਬਹੁਤ ਮਾਣਯੋਗ ਸਾਡੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਉਹਨਾਂ ਦੀ ਟੀਮ ਵਿੱਚ ਲਗਾਤਾਰ ਉਦੋਂ ਤੋਂ ਕੰਮ ਕਰਦੇ ਆ ਰਹੇ ਹਾਂ ਤੇ ਅੱਜ ਸਾਡੇ ਜਿਨ੍ਹਾਂ ਨੂੰ ਪੰਜਾਬ ਸਾਰਾ ਚਾਹੁੰਦਾ, ਨੌਜਵਾਨ ਵਰਗ ਚਾਹੁੰਦਾ ਕਿ ਵੜਿੰਗ ਸਾਹਿਬ ਜਿਹੜੇ ਲੋਕਾਂ ਲਈ ਖੜਦੇ ਆ, ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਆ ਕਿ ਸਾਡੇ ਪ੍ਰਧਾਨ ਜੀ ਅੱਜ ਲੋਕਾਂ ਲਈ ਜਿਹੜਾ ਕੁਝ ਕਰਦੇ ਆ ਤੇ ਲੋਕਾਂ ਦੇ ਹੱਕਾਂ ਲਈ ਖੜਦੇ ਆ। ਪਿੰਡ ਪਿੰਡ ਜਾ ਕੇ ਉਹਨਾਂ ਨੇ ਕਾਂਗਰਸ ਦਾ ਝੰਡਾ ਬੁਲੰਦ ਕੀਤਾ ਤੇ ਲੋਕਾਂ ਦੀ ਆਵਾਜ਼ ਉਠਾਈ। ਤੇ ਅਸੀਂ ਇਹੋ ਜਿਹੇ ਲੀਡਰ ਨਾਲ ਜਦੋਂ ਕੰਮ ਕਰਦੇ ਆ ਨਾ, ਸਾਨੂੰ ਮਾਣ ਮਹਿਸੂਸ ਹੁੰਦਾ ਕਿ ਸਾਨੂੰ ਉਹ ਵੀਹ ਸਾਲ ਵੀ ਜਿਹੜਾ ਵਾ ਪਤਾ ਨਹੀਂ ਲੱਗਦਾ ਕਦੋਂ ਲੰਘ ਗਏ ਆ। ਸਾਨੂੰ ਬਹੁਤ ਖੁਸ਼ੀ ਹੁੰਦੀ ਪਾਰਟੀ ਦਾ।
ਕਦੀ ਮਨ 'ਚ ਆਇਆ ਵੀ ਮਤਲਬ ਵੱਡੀ ਜ਼ਿੰਮੇਵਾਰੀ ਕੋਈ ਮਿਲੇ ਆਪਾਂ ਨੂੰ, ਇਹ ਦਿਮਾਗ 'ਚ ਆਇਆ ਕਦੀ?
ਨਹੀਂ ਜੀ, ਜ਼ਿੰਮੇਵਾਰੀ ਉਹ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਆ, ਜਿਹੜੇ ਮੇਰੇ ਭੈਣ ਭਰਾ ਨੇ ਉਹਨਾਂ ਦੇ ਆਸ਼ੀਰਵਾਦ ਨਾਲ ਆ, ਮੇਰੇ ਸਤਿਕਾਰਯੋਗ ਬਜ਼ੁਰਗ ਨੇ ਉਹਨਾਂ ਦੇ ਆਸ਼ੀਰਵਾਦ ਨਾਲ ਜ਼ਿੰਮੇਵਾਰੀ ਜੋ ਪਾਰਟੀ ਲਾਉਂਦੀ ਆ ਉਹ ਨਿਭਾਈ ਦੀ ਆ। ਪਰ ਕਦੀ ਮਨ 'ਚ ਇਹ ਨਹੀਂ ਰੱਖਿਆ ਕਿ ਮੈਨੂੰ ਆਹ ਚੀਜ਼ ਮਿਲ ਜਾਵੇ ਜਾਂ ਮੈਂ ਜਿੱਦ ਕਰਾਂ ਮੈਨੂੰ ਆਹ ਚੀਜ਼ ਮਿਲ ਜਾਵੇ।
ਮੈਨੂੰ ਜਿੱਥੇ ਪਾਰਟੀ ਸਹੀ ਸਮਝਦੀ ਆ ਮੇਰੇ ਤੋਂ ਕੰਮ ਕਰਾਉਣਾ, ਤੇ ਮੈਂ ਇੱਕ ਜਿਵੇਂ ਮਾਂ ਡਿਊਟੀ ਲਾ ਦਿੰਦੀ ਹੈ ਨਾ ਬੱਚੇ ਦੀ, ਤੇ ਮੈਂ ਉਸ ਤਰ੍ਹਾਂ ਹੀ ਨਿਭਾਉਣਾ।
ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣੇ ਦੇ ਵਿੱਚ ਜਿਹੜੀ ਜਿਮਣੀ ਚੋਣ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਲੁਧਿਆਣੇ ਦੀ ਜਿਮਣੀ ਚੋਣ ਤੁਹਾਡੇ ਸਾਹਮਣੇ ਆ ਸਰਦਾਰ ਸਾਹਿਬ। ਕਾਂਗਰਸ ਪਾਰਟੀ ਬੜੀ ਸ਼ਾਨ ਨਾਲ ਜਿੱਤੂਗੀ। ਲੋਕਾਂ ਨੇ ਮਨ ਬਣਾਇਆ ਵਾ, ਲੋਕਾਂ ਨੇ ਇਹਨਾਂ ਦੇ ਵਾਅਦਿਆਂ ਤੋਂ, ਜੋ ਅੱਜ ਦਿਨ ਦਿਹਾੜੇ ਸਾਡੀਆਂ ਭੈਣਾਂ ਜਿਨ੍ਹਾਂ ਦੀਆਂ ਵਾਲੀਆਂ ਖੋਹ ਕੇ ਲੈ ਜਾਂਦੇ ਆ, ਲੁੱਟਾਂ ਖੋਹਾਂ ਹੋਣ ਡਈਆਂ, ਕਿਸੇ ਦਾ ਮੋਟਰਸਾਈਕਲ ਲੈ ਗਿਆ, ਕਿਸੇ ਦਾ ਸਕੂਟਰ ਲੈ ਗਿਆ, ਨੌਜਵਾਨ ਸਾਡੇ ਅੱਜ ਨਸ਼ਿਆਂ ਨਾਲ ਮਰ ਰਹੇ, ਸਾਡੇ ਭਰਾ। ਮੈਂ ਸਿਆਸਤ ਨਹੀਂ ਇਹ ਗੱਲ ਤੇ ਕਰਨਾ ਚਾਹੁੰਦਾ, ਪਰ ਉਹ ਸ਼ਹਿਰ ਦੇ ਲੋਕ ਨੇ, ਬੜੇ ਸੂਝਵਾਨ ਲੋਕ ਨੇ, ਉਹਨਾਂ ਨੂੰ ਪਤਾ ਕਿ ਕਾਂਗਰਸ ਪਾਰਟੀ ਜਿਹੜੀ ਬੜੀ ਤਜਰਬੇਕਾਰ ਲੀਡਰ ਨੇ ਤੇ ਬੜੇ ਉੱਥੋਂ ਦੇ ਜਿਹੜੇ ਕੈਂਡੀਡੇਟ ਨੇ ਆਸ਼ੂ ਜੀ, ਉਹ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਰਹਿ ਚੁੱਕੇ ਨੇ, ਲੋਕਾਂ ਦੇ ਕੰਮ ਕਰਦੇ ਨੇ, ਐਮਸੀ ਤੋਂ ਉੱਠੇ ਨੇ, ਥੱਲੇ ਗਰਾਊਂਡ ਲੈਵਲ ਤੋਂ ਉੱਠੇ ਨੇ, ਤੇ ਉਹ ਅੱਜ ਜਿਹੜਾ ਆਪਣੇ ਹਲਕੇ ਲਈ ਵਿਧਾਨ ਸਭਾ 'ਚ ਆਵਾਜ਼ ਬੁਲੰਦ ਕਰਨਗੇ, ਲੋਕਾਂ ਦੇ ਹੱਕਾਂ ਲਈ ਖਲੋਣਗੇ। ਬੜੀ ਸ਼ਾਨ ਨਾਲ ਕਾਂਗਰਸ ਪਾਰਟੀ ਮੈਂ ਸਮਝਦਾ ਉੱਥੋਂ ਜਿੱਤ ਰਹੀ ਆ।
ਬਦਲਾਅ ਦਾ ਨਾਂ ਲੈ ਕੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਇੱਕ ਤਰਫਾ ਸਰਕਾਰ ਬਣਦੀ ਆ। ਐਮ ਐਲ ਏ ਮਤਲਬ ਅੱਜ ਤੱਕ ਰਿਕਾਰਡ ਤੋੜੂ ਸਿਸਟਮ ਕਰ ਦਿੰਦੇ ਨੇ ਵੀ ਪਚਾਨਵੇਂ ਤੋਂ ਵੱਧ ਬਣ ਜਾਂਦੇ ਨੇ ਇਹਨਾਂ ਦੇ। ਕਿਸ ਤਰ੍ਹਾਂ ਦੇਖਦੇ ਹੋ ਵੀ ਪੰਜਾਬ ਦਾ ਜਿਹੜਾ ਬਦਲਾਅ ਉਹ ਕਿਸ ਤਰ੍ਹਾਂ ਦਾ ਆਇਆ? ਇੱਕ ਬਦਲਾਅ ਅਸੀਂ ਵੀ ਜ਼ਿੰਦਗੀ 'ਚ ਪਹਿਲੀ ਵਾਰੀ ਵੇਖਿਆ ਵੀ ਅੱਗੇ ਜਿਹੜਾ ਵਾ ਪੰਜਾਬ ਦੇ ਸ਼ਾਸਨ ਤੇ ਪੰਜਾਬ ਦਾ ਹੀ ਹੱਕ ਹੁੰਦਾ ਸੀ, ਦਿੱਲੀ ਤੋਂ ਆ ਕੇ ਸਾਰੇ ਜਿਹੜੇ ਲੀਡਰਸ਼ਿਪ ਫੇਲ ਹੋ ਗਈ, ਜਿਹਨੂੰ ਨਕਾਰਤਾ ਦਿੱਲੀ ਦੇ ਲੋਕਾਂ ਨੇ, ਉਹ ਪੰਜਾਬ ਤੇ ਰਾਜ ਕਰਨ ਦੀ ਹੈ ਤੇ ਪੰਜਾਬ ਦੇ ਜਿਹੜੇ ਮੰਤਰੀਆਂ ਦੀਆਂ ਕੁਰਸੀਆਂ ਵਾ ਉਹਨਾਂ ਤੇ ਬਿਨਾਂ ਲੋਕਾਂ ਤੋਂ ਚੁਣੇ ਨੁਮਾਇੰਦੇ ਬਹਿ ਕੇ ਰਾਜ ਕਰਨ ਦੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਜੀ?
ਵੇਖੋ ਜੀ, ਇਹ ਤਰਾਸਦੀ ਆ ਸਰਦਾਰ ਸਾਹਿਬ ਬਹੁਤ ਵੱਡੀ। ਪੰਜਾਬ ਦੇ ਲੋਕ ਭਲੀ ਭਾਂਤ ਜਾਣਦੇ ਨੇ, ਇਹਨਾਂ ਗੱਲਾਂ ਕਰਕੇ ਤੇ ਇਹਨਾਂ ਨੂੰ ਲਾਂਭੇ ਕਰਤਾ ਲੋਕਾਂ ਨੇ, ਲੋਕਾਂ ਨੇ ਇਹਨਾਂ ਨੂੰ ਨਕਾਰਤਾ ਵੇ। ਨਕਾਰੇ ਹੋਏ ਲੋਕ, ਇਹਨਾਂ ਬਾਰੇ ਆਪਾਂ ਕੀ ਕਹਿ ਸਕਦੇ ਹਾਂ? ਕਿਉਂਕਿ ਸੰਗਤ ਦੇ ਜੇ ਮੰਨ ਲਓ ਸਾਡੇ 'ਚ ਕਮੀਆਂ ਸੀ ਨਾ, ਤੇ ਸਾਨੂੰ ਵੀ ਲੋਕਾਂ ਨੇ ਉਸ ਟਾਈਮ ਤੇ ਨਕਾਰਿਆ ਹੈ। ਸਾਡੀਆਂ ਕਮੀਆਂ ਆਉਣ ਵਾਲੇ ਸਮੇਂ 'ਚ ਅਸੀਂ ਉਹਨਾਂ ਕਮੀਆਂ ਨੂੰ ਜਿਹੜਾ ਖਰੇ ਉਤਰਾਂਗੇ ਲੋਕਾਂ ਦੀਆਂ ਉਮੀਦਾਂ ਤੇ, ਤੇ ਅਸੀਂ ਆਪਣੀ ਸਰਕਾਰ ਬਣਾਵਾਂਗੇ। ਤੇ ਜਿਹੜੇ ਇਹ ਲੋਕ ਮੰਨ ਲਓ ਦਿੱਲੀ ਦੇ ਨਕਾਰੇ ਲੋਕ ਆ, ਜਿਹੜੇ ਅੱਜ ਪੰਜਾਬ ਤੇ ਰਾਜ ਕਰਦੇ, ਵੱਡੇ ਵੱਡੇ ਕੇਸਾਂ 'ਚ ਜਿਹੜੇ ਉੱਥੇ ਇਨਵੋਲਵ ਨੇ ਬੰਦੇ, ਉਹ ਲੋਕ ਇੱਥੇ ਪੰਜਾਬ ਦੀ ਜ਼ਿੰਮੇਵਾਰੀ ਸਾਂਭ ਰਹੇ ਆ, ਤੇ ਆਪਾਂ ਪੰਜਾਬ ਦੇ ਭਲੇ ਦੀ ਕਿੱਥੇ ਆਪਾਂ ਗੱਲ ਕਰਾਂਗੇ, ਕੀ ਆਪਾਂ ਵੇਖਾਂਗੇ? ਵੇਖੋ, ਐਮਐਲਏ ਲੋਕਾਂ ਦੇ ਚੁਣੇ ਆ, ਲੋਕਾਂ ਨੇ ਚੁਣਿਆ, ਮੁੱਖ ਮੰਤਰੀ ਪੰਜਾਬ ਦੇ ਨੇ, ਉਹ ਜੋ ਮਰਜ਼ੀ ਲੋਕਾਂ ਦੇ ਫੈਸਲੇ, ਚੰਗੇ ਫੈਸਲੇ ਲੈਣ, ਲੇਕਿਨ ਮੈਂ ਮੈਂ ਦੇਖਦਾ ਕਿ ਉਹ ਵੀ ਜਿਹੜੇ ਐਮਐਲਏ ਸਾਹਿਬਾਨ ਆ, ਉਹ ਵੀ ਕਿਉਂ ਨਹੀਂ ਲੋਕਾਂ ਦੇ ਕੰਮ ਕਰ ਰਹੇ? ਕਿਉਂ ਨਹੀਂ ਉਹਨਾਂ ਦੀ ਵੀ ਅਸਲ ਵਿੱਚ ਸੁਣਵਾਈ ਉਹਨਾਂ ਦੀ ਵੀ ਹੋਣੀ ਚਾਹੀਦੀ ਆ? ਉਹ ਲੋਕਾਂ ਦੇ ਨੁਮਾਇੰਦੇ ਨੇ, ਉਹਨਾਂ ਦੇ ਕੰਮ ਹੋਣੇ ਚਾਹੀਦੇ ਆ ਤੇ ਪਬਲਿਕ ਦੀ ਆਵਾਜ਼ ਉਠਾਉਣੀ ਚਾਹੀਦੀ ਹੈ। ਮੈਂ ਸਮਝਦਾ ਵੀ ਲੋਕਾਂ ਨੇ ਸਾਰਾ ਕੁਝ ਵੇਖ ਲਿਆ, ਭਲੀ ਭਾਂਤ ਜਾਣਦੇ ਨੇ ਲੋਕ ਵੀ ਇਹਨਾਂ ਨੇ ਵਾਅਦੇ ਬਹੁਤ ਕੀਤੇ ਸੀ, ਉਹ ਵਾਅਦੇ ਨਹੀਂ ਪੂਰੇ ਉਤਰੇ। ਤੇ ਤੁਸੀਂ ਵੇਖਿਆ ਪਿਛਲੇ ਦਿਨੀ ਫੇਰ ਇਹਨਾਂ ਨੇ ਬਹੁਤ ਵੱਡਾ ਇੱਕ ਜਿਹੜਾ ਪੰਜਾਬ ਦੇ ਜਿਹੜਾ ਬੋਝ ਪਾਤਾ ਵਾ ਕਿ ਬਹੁਤ ਵੱਡਾ ਕਰਜ਼ਾ ਜਿਹੜਾ ਪੰਜਾਬ ਲਈ ਇਹਨਾਂ ਨੇ ਫੇਰ ਚੁੱਕ ਲਿਆ।
ਕਰਜ਼ਾ ਉਹ ਲੱਗ ਕਿੱਥੇ ਰਿਹਾ? ਕਦੀ ਇਹ ਗੱਲ ਤੁਸੀਂ ਸੋਚੀ ਹੈ? ਤੁਸੀਂ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦੇ।
ਵੇਖੋ ਜੀ, ਉਹ ਲੱਗ ਕਿੱਥੇ ਰਿਹਾ? ਇਸ ਪੋਸਟਰਬਾਜੀ, ਇਸ਼ਤਿਹਾਰਬਾਜੀ, ਸਾਰਾ ਕੁਝ ਚੱਲ ਰਿਹਾ, ਸਾਰਾ ਕੁਝ ਲੋਕਾਂ ਦੇ ਸਾਹਮਣੇ ਆ। ਵੇਖੋ, ਇਹਨਾਂ ਦੀ ਸਰਕਾਰ ਬਣਾਈ ਹੀ ਪੰਜਾਬ 'ਚ ਨੌਜਵਾਨ ਵਰਗ ਨੇ, ਤੇ ਨੌਜਵਾਨ ਵਰਗ ਇੰਨਾ ਕੁ ਦੁਖੀ ਹੋ ਗਿਆ ਨਾ ਵੀ ਜਿਹੜੀਆਂ ਉਹਨਾਂ ਨਾਲ ਵਾਅਦੇ ਕੀਤੇ ਸੀ, ਕੋਈ ਵਾਅਦਾ ਨਹੀਂ ਪੂਰਾ ਕੀਤਾ ਗਿਆ। ਤੇ ਨੌਜਵਾਨ ਵਰਗ ਅੱਜ ਚਾਹੁੰਦਾ ਵਾ ਸਾਫ਼ ਸੁਥਰੀ ਸਰਕਾਰ ਤੇ ਸਾਫ਼ ਸੁਥਰੇ ਨੁਮਾਇੰਦੇ, ਜਿਹੜੇ ਲੋਕਾਂ ਦੀ ਆਵਾਜ਼ ਪੰਜਾਬ ਦੀ ਵਿਧਾਨ ਸਭਾ 'ਚ ਬੁਲੰਦ ਕਰਨ ਤੇ ਲੋਕਾਂ ਦੇ ਹੱਕਾਂ ਦੀ ਲੜਾਈ ਲੜ ਕੇ ਉੱਥੋਂ ਹੱਕ ਦਿਵਾਉਣ।
ਕਾਂਗਰਸ ਜਿਹੜੀ ਆ ਲੋਕ ਸਭਾ ਚੋਣਾਂ 'ਚ ਇੱਕ ਮਤਲਬ ਆਪਣਾ ਮੈਨੀਫੈਸਟੋ ਜਾਰੀ ਕਰਦੀ ਆ, ਜਿਹਦਾ ਸਲੋਗਨ ਰੱਖਿਆ ਜਾਂਦਾ ਕਾਂਗਰਸ ਕਾ ਹਾਥ ਪੰਜਾਬ ਦਾ ਵਿਕਾਸ। ਮਤਲਬ ਤਰਨਤਾਰਨ ਦੀ ਸਥਿਤੀ ਕੀ ਦੇਖਦੇ ਜੇ ਤੁਸੀਂ ਕਾਂਗਰਸ 'ਚ? ਕਿਉਂਕਿ ਖਿੱਚੋਤਾਣ ਬੜੀ ਆ, ਐਮਐਲਏ ਦੇ ਦਾਅਵੇਦਾਰ ਤੁਹਾਨੂੰ ਵੀ ਪਤਾ ਵਾ ਪੰਜ ਛੇ ਤੋਂ ਉੱਪਰ ਨੇ, ਤੇ ਤੁਹਾਨੂੰ ਨਹੀਂ ਲੱਗਦਾ ਕਿਤੇ ਪਾਰਟੀ ਤਰਨਤਾਰਨ 'ਚ ਦਫਾੜ ਹੋ ਜੂਗੀ?
ਵੇਖੋ ਜੀ, ਆਂਦੇ ਹੁੰਦੇ ਨਾ ਪਰਿਵਾਰ ਵੱਡਾ ਹੋਵੇ ਤੇ ਸਵਾਦ ਵੀ ਤਾਂ ਹੀ ਆਉਂਦਾ। ਜੇ ਸਾਡਾ ਪਰਿਵਾਰ ਵੱਡਾ ਨਾ ਤੇ ਸਾਨੂੰ ਨਜ਼ਾਰਾ ਬਹੁਤ ਆਉਣ ਡਿਆ, ਕਿਉਂਕਿ ਜਿੰਨੇ ਸਾਡੇ ਸਤਿਕਾਰਯੋਗ ਭਰਾ ਨੇ ਉਹ ਲੋਕਾਂ ਦੀ ਆਵਾਜ਼ ਚੱਕਦੇ ਨੇ, ਲੋਕਾਂ ਦੇ ਕੰਮ ਕਰਦੇ ਨੇ, ਲੋਕਾਂ ਨਾਲ ਖੜਦੇ ਨੇ ਦੁੱਖ ਸੁੱਖ ਦੇ ਵਿੱਚ। ਤੇ ਜਿਹੜੀ ਗੱਲ ਤੁਸੀਂ ਕੀਤੀ ਦਾਅਵੇਦਾਰ, ਪਾਰਟੀ ਦੇ ਵਿੱਚ ਉਹਨਾਂ ਦਾ ਹੱਕ ਵਾ, ਹਰੇਕ ਨੇ ਜਿਹੜਾ ਪਾਰਟੀ 'ਚ ਆਪਣੀ ਟਿਕਟ ਮੰਗ ਸਕਦਾ ਵਾ। ਬਾਕੀ ਉਹ ਬੜੇ ਸਤਿਕਾਰਯੋਗ ਨੇ ਸਾਰੇ ਭਰਾ, ਮਿਹਨਤ ਕਰ ਰਹੇ ਨੇ ਪਾਰਟੀ ਲਈ। ਸਾਡਾ ਪਰਿਵਾਰ ਵੱਧ ਰਿਹਾ ਵਾ, ਉਹ ਪਰਿਵਾਰ ਦੇ ਵਿੱਚੋਂ ਜਿਹਨੂੰ ਵੀ ਕਿਸੇ ਨੂੰ ਇੱਕ ਨੂੰ ਜ਼ਿੰਮੇਵਾਰੀ ਲਾ ਦੂਗੀ ਪਾਰਟੀ, ਜਿਹਨੂੰ ਵੀ ਟਿਕਟ ਦੇ ਦੂਗੀ, ਉਹ ਲੋਕਾਂ ਦੀ ਸੇਵਾ ਕਰੂਗਾ ਤੇ ਪਾਰਟੀ ਦੀ ਕੰਮ ਕਰਨਗੇ, ਪਾਰਟੀ ਨੂੰ ਮਜ਼ਬੂਤ ਕਰਨਗੇ। ਜੇ ਮੰਨ ਲਓ ਪਰਿਵਾਰ ਸਾਡਾ ਵੱਡਾ ਨਾ, ਲੋਕਾਂ ਨੂੰ ਵੀ ਪਤਾ ਵੀ ਇਹ ਪਰਿਵਾਰ ਵੱਡਾ ਤੇ ਸਾਰੇ ਇਮਾਨਦਾਰ ਆ। ਕੋਈ ਸਾਡੇ ਵਿੱਚ ਕੋਈ ਐਸਾ ਇਹੋ ਜਿਹਾ ਬੰਦਾ ਤੇ ਹੈਗਾ ਨਹੀਂ ਆ ਵੀ ਜਿਹੜਾ ਕੋਈ ਕਰਪਟ ਹੋਵੇ ਜਾਂ ਕਿਸੇ ਉਹਦੇ ਤੇ ਕੋਈ ਇਹੋ ਜਿਹਾ ਮਸਲਾ ਹੋਇਆ ਹੋਵੇ। ਸਾਰੇ ਇਮਾਨਦਾਰ ਨੇ ਤੇ ਬੜੀ ਇਮਾਨਦਾਰੀ ਨਾਲ ਕੰਮ ਕਰ ਰਹੇ ਆ। ਲੋਕਾਂ ਦੇ ਪਿੰਡਾਂ ਵਿੱਚ ਜਾ ਕੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਸੁਣਦੇ ਆ, ਉਹਨਾਂ ਦੇ ਮਸਲੇ ਹੱਲ ਕਰਦੇ ਆ ਤੇ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਸਰਦਾਰ ਸਾਹਿਬ ਕੰਮ ਕਰ ਰਹੇ ਆ। ਕੋਈ ਸਾਡੇ 'ਚ ਵਖਰੇਵਾਂ ਨਹੀਂ ਆ। ਜਦੋਂ ਮੌਕਾ ਆਊਗਾ, ਜਦੋਂ ਪਾਰਟੀ ਜਦੋਂ ਜ਼ਿੰਮੇਵਾਰੀ ਲਾ ਦੂਗੀ, ਸਾਰੇ ਉਹਦੇ ਨਾਲ ਤੁਰ ਕੇ ਪਾਰਟੀ ਨੂੰ ਜਿਤਾਉਣਗੇ।
ਡਾਲੇਕੇ ਸਾਹਿਬ, ਕਿਤੇ ਨਾ ਕਿਤੇ ਤੁਸੀਂ ਨਹੀਂ ਦੇਖਦੇ ਵੀ ਜਿਹੜਾ ਇੱਕ ਆਪਣਾ ਤਰਨਤਾਰਨ ਵਿਧਾਨ ਸਭਾ ਹਲਕਾ, ਉਹਨੂੰ ਕਿਤੇ ਨਾ ਕਿਤੇ ਕੋਈ ਲੀਡਰ ਪਾਰਟੀ ਵੱਲੋਂ ਦੇ ਦੇਣਾ ਚਾਹੀਦਾ? ਕਿਉਂਕਿ ਸਮਾਂ ਤੇ ਜਿਹੜਾ ਤੈਅ ਹੋ ਗਿਆ, ਸਰਕਾਰ ਦੇ ਇੱਕ ਸਾਲ ਕਰੀਬ ਰਹਿ ਗਿਆ, ਛੇ ਮਹੀਨੇ ਪਹਿਲਾਂ ਹੀ ਲੋਕ ਨਿਊਟਰਲ ਹੋ ਜਾਂਦੇ ਨੇ, ਸੋਚ ਪੜ੍ਹਨ ਲੱਗ ਜਾਂਦੇ, ਤੁਸੀਂ ਸਮਝਦੇ ਇਹ ਗੱਲ ਨੂੰ। ਤੇ ਪਾਰਟੀ ਨੂੰ ਦੇਰ ਨਹੀਂ ਕਰਨੀ ਚਾਹੀਦੀ, ਕਿਉਂਕਿ ਜਿਉਂ ਡਾਕਟਰ ਸਾਹਿਬ ਦਾ ਮਤਲਬ ਦੇਹਾਂਤ ਹੋ ਜਾਂਦਾ, ਉਸ ਤੋਂ ਬਾਅਦ 'ਚ ਕਿਸੇ ਨੂੰ ਤਰਨਤਾਰਨ ਦੀ ਪ੍ਰੋਪਰ ਵਾਗਡੋਰ ਦਿੱਤੀ ਨਹੀਂ ਗਈ। ਉਹ ਕਹਿੰਦਾ ਮੈਂ ਇੰਚਾਰਜ, ਉਹ ਕਹਿੰਦਾ ਮੈਂ ਇੰਚਾਰਜ, ਸਾਰੇ ਇੰਚਾਰਜ ਹੀ ਹੈ ਜੀ।
ਵੇਖੋ ਜੀ, ਇਹ ਫੈਸਲਾ ਸਾਡੀ ਹਾਈ ਕਮਾਂਡ ਦਾ। ਹਾਈ ਕਮਾਂਡ ਸਾਡੇ ਆਦਰਨੀਆ, ਸਾਡੇ ਮਾਣਯੋਗ ਸਾਡੇ ਰਾਹੁਲ ਗਾਂਧੀ ਜੀ, ਸਾਡੇ ਸ਼੍ਰੀਮਤੀ ਸੋਨੀਆ ਗਾਂਧੀ ਜੀ, ਸਾਡੇ ਖੜਗੇ ਸਰ, ਸ਼੍ਰੀਮਤੀ ਪ੍ਰਿਯੰਕਾ ਗਾਂਧੀ ਜੀ, ਸਾਡੇ ਪੰਜਾਬ ਮਾਮਲਿਆਂ ਦੇ ਇੰਚਾਰਜ ਸਾਡੇ ਸ਼੍ਰੀ ਭੂਪੇਸ਼ ਬਘੇਲ ਜੀ ਤੇ ਸਾਡੇ ਮਾਣਯੋਗ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਸਮੁੱਚੀ ਲੀਡਰਸ਼ਿਪ ਦਾ ਇਹ ਜੋ ਫੈਸਲਾ, ਇਹ ਇਹ ਉਹਨਾਂ ਦੇ ਹੱਥ ਕਮਾਂਡ ਆ।
ਅਸੀਂ ਤੇ ਇੱਕ ਵਰਕਰ ਆ, ਸਾਰੇ ਪਾਰਟੀ ਦਾ ਕੰਮ ਕਰ ਰਹੇ, ਪਾਰਟੀ ਨੂੰ ਮਜ਼ਬੂਤ ਕਰ ਰਹੇ ਸਾਰੇ ਜਣੇ। ਤੇ ਇਹ ਜੋ ਪਾਰਟੀ ਜਦੋਂ ਵੀ ਕੋਈ ਮੌਕਾ ਜਿਵੇਂ ਉਹਨਾਂ ਨੂੰ ਸਹੀ ਸਮਝਣਗੇ, ਜਿਹਨੂੰ ਕੋਈ ਇਸ ਚੀਜ਼ ਦੇ ਕਾਬਲ ਸਮਝਣਗੇ, ਉਹਨਾਂ ਨੂੰ ਉਹ ਜ਼ਿੰਮੇਵਾਰੀ ਦੇਣਗੇ ਤੇ ਪਾਰਟੀ ਲਈ ਸਾਰੇ ਕੰਮ ਕਰਨਗੇ।
ਕਿਸ ਤਰ੍ਹਾਂ ਦੇਖਦੇ ਹੋ ਮਜੀਠੇ ਹਲਕੇ ਦਾ ਤੁਹਾਨੂੰ ਕੁਆਰਡੀਨੇਟਰ ਲਾਇਆ ਗਿਆ ਤੇ ਕਿਹੜੀ ਰਣਨੀਤੀ ਡਾਲੇਕੇ ਸਾਹਿਬ ਮਤਲਬ ਗਾਂਹ ਜਿਹੜੀ ਆ ਉਹ ਤੈਅ ਕਰਨਗੇ ਤੇ ਕੀ ਵਰਕਰਾਂ, ਵੋਟਰਾਂ, ਸਪੋਰਟਰਾਂ ਨੂੰ ਕੀ ਕਹਿਣਾ ਚਾਹੁੰਦੇ ਮਜੀਠੇ ਹਲਕੇ ਦੇ ਨੂੰ?
ਵੇਖੋ ਜੀ, ਮਜੀਠੇ ਹਲਕੇ ਦੇ ਮੇਰੇ ਸਤਿਕਾਰਯੋਗ ਜਿੰਨੀ ਵੀ ਸੰਗਤ ਆ, ਉਹਨਾਂ ਨੂੰ ਭਲੀ ਭਾਂਤ ਪਤਾ ਕਿ ਕਾਂਗਰਸ ਪਾਰਟੀ ਨੇ ਹਮੇਸ਼ਾ ਹੀ ਲੋਕਾਂ ਨਾਲ ਖੜੀ ਆ, ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਪੂਰੇ ਕੀਤੇ ਆ। ਤੇ ਅਸੀਂ ਉੱਥੋਂ ਆਪਣੇ ਸੰਗਠਨ ਨੂੰ ਤੇ ਮਜ਼ਬੂਤ ਕਰਨਾ, ਪਰ ਜਿਹੜੇ ਲੋਕਾਂ ਦੇ ਪੱਖ ਦੇ ਮਸਲੇ ਹੋਣਗੇ ਉਹ ਵੀ ਅਸੀਂ ਆਪਣਾ ਨੋਟ ਕਰਾਂਗੇ। ਤੇ ਜਦੋਂ ਸਾਡਾ ਸਰਕਾਰ ਲੋਕਾਂ ਨੇ ਮਨ ਬਣਾਇਆ ਦੋ ਹਜ਼ਾਰ ਸਤਾਈ 'ਚ ਬਣਾਉਣ ਦਾ, ਤੇ ਮਜੀਠੇ ਦੀ ਸੀਟ ਮੈਂ ਸਮਝਦਾ ਬੜੀ ਸ਼ਾਨ ਨਾਲ ਜਿੱਤਾਂਗੇ। ਤੇ ਉਹ ਸੀਟ ਜਿੱਤ ਕੇ ਜਿਹੜੇ ਲੋਕਾਂ ਦੇ ਮਸਲੇ ਆ, ਜਿਹੜੇ ਬੜੇ ਲੰਮੇ ਸਮੇਂ ਤੋਂ ਜਿਹੜੀਆਂ ਮੰਗਾਂ ਹੋਣਗੀਆਂ, ਉਹ ਹੱਲ ਹੋਣਗੀਆਂ। ਤੇ ਲੋਕਾਂ ਨੇ ਅੱਜ ਪੂਰੇ ਪੰਜਾਬ 'ਚ ਮਜੀਠਾ ਹਲਕਾ ਤੇ ਇੱਕ ਵੱਖਰੀ ਗੱਲ ਰਹਿ ਗਈ, ਪੂਰੇ ਪੰਜਾਬ 'ਚ ਲੋਕਾਂ ਨੇ ਮਨ ਬਣਾ ਲਿਆ। ਜੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਵਰਗਿਆਂ ਨੂੰ ਸੰਗਤ ਜਿਹੜੀ ਆ ਉਹ ਕਰ ਸਕਦੀ ਹੈ ਇੱਕ ਸਾਈਡ, ਤੇ ਉੱਥੋਂ ਜਿਹੜੇ ਆਪਣੇ ਆਪ ਨੂੰ ਮਾਝੇ ਦਾ ਜਰਨੈਲ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਸਮਝਦੇ ਨੇ, ਉਹ ਫਿਰ ਜਰਨੈਲ ਤੇ ਸਾਡੇ ਲੋਕ ਆ ਨਾ, ਉਹ ਸਮਾਂ ਆਉਣ ਤੇ ਸਭ ਕੁਝ ਵਿਖਾ ਦੇਣਗੇ ਵੀ ਇੱਥੋਂ ਕਾਂਗਰਸ ਪਾਰਟੀ ਦਾ ਜਿਹੜਾ ਕੈਂਡੀਡੇਟ ਆ ਉਹ ਜਿੱਤੂਗਾ ਜੀ।
ਤਰਨਤਾਰਨ ਹਲਕੇ ਦੇ ਵਾਸੀਆਂ ਨੂੰ ਦੋ ਲਫ਼ਜ਼ਾਂ 'ਚ ਕੀ ਸੰਦੇਸ਼, ਕੀ ਅਪੀਲ ਕਰਨੀ ਚਾਹੋਗੇ, ਕਿਉਂਕਿ ਤਰਨਤਾਰਨ ਹਲਕੇ 'ਚ ਵੀ ਤੁਸੀਂ ਲੰਮੇ ਸਮੇਂ ਤੋਂ ਵਿਚਰ ਰਹੇ ਜੇ?
ਵੇਖੋ ਜੀ, ਤਰਨਤਾਰਨ ਸਾਹਿਬ ਹਲਕੇ ਦੇ ਜਿਹੜੇ ਮੇਰੇ ਸਤਿਕਾਰਯੋਗ ਸਾਡੀ ਸੰਗਤ ਆ, ਉਹਨਾਂ ਨੂੰ ਮੈਂ ਇਹੀ ਬੇਨਤੀ ਕਰਦਾ, ਚੰਗੇ ਨੁਮਾਇੰਦੇ ਚੁਣੋ, ਚੰਗੇ ਨੁਮਾਇੰਦਿਆਂ ਨੂੰ ਮੌਕਾ ਦਿਓ ਜਿਹੜੇ ਲੋਕਾਂ ਦੀ ਸੇਵਾ ਕਰਨ ਤੇ ਆਪਣੇ ਇਲਾਕੇ ਲਈ ਜੋ ਸਾਡੀ ਬਾਰਡਰ ਬੈਲਟ ਦੇ ਜਿਹੜੇ ਮਸਲੇ ਆ, ਜਿਹੜੇ ਸਾਡੇ ਬਾਰਡਰ ਬੈਲਟ ਤੇ ਲੋਕ ਰਹਿੰਦੇ ਆ, ਜਿਨ੍ਹਾਂ ਨੂੰ ਨਿੱਤ ਦਿਹਾੜੇ ਹੀ ਜਿਹੜਾ ਕੋਈ ਨਾ ਕੋਈ ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ ਕੋਈ ਜੰਗ ਛਿੜਦਾ, ਉਹਨਾਂ ਨੂੰ ਜਿਹੜਾ ਉੱਠਣਾ ਪੈਂਦਾ ਵਾ, ਉਹਨਾਂ ਨੂੰ ਕਈ ਘਾਟੇਵੰਦ ਸਮੇਂ ਦੇਖਣੇ ਪਏ ਆ, ਉਹਨਾਂ ਦੀ ਭਰਪਾਈ ਜਿਹੜੀ ਆ ਸਰਕਾਰਾਂ ਹੀ ਕਰਵਾ ਸਕਦੀਆਂ ਵਾ ਤੇ ਸਰਕਾਰਾਂ ਨੂੰ ਕਰਵਾਉਣੀਆਂ ਚਾਹੀਦੀ ਆ। ਬਾਰਡਰ ਬੈਲਟ ਨੂੰ ਵਿਸ਼ੇਸ਼ ਪੈਕੇਜ ਮਿਲਣੇ ਚਾਹੀਦੇ ਆ। ਸ਼ਹਿਰ ਦੀ ਜਿਹੜੀ ਗੱਲ ਆ, ਸ਼ਹਿਰ ਦੇ ਵਿੱਚ ਵਿਕਾਸ ਨਾਂ ਦੀ ਕੋਈ ਚੀਜ਼ ਨਹੀਂ ਆ, ਵਿਕਾਸ ਬੜੇ ਲੰਮੇ ਸਮੇਂ ਤੋਂ ਰੁਕਿਆ। ਮੈਂ ਸਮਝਦਾ ਕਿ ਜਿਹੜੇ ਸਾਡੇ ਲੋਕ ਨੇ, ਮੈਂ ਵਿਸ਼ਵਾਸ ਦਿਵਾਉਣਾ ਕਿ ਜਦੋਂ ਕਾਂਗਰਸ ਪਾਰਟੀ ਨੂੰ ਉਹ ਸਾਡੇ ਕੈਂਡੀਡੇਟਾਂ ਨੂੰ ਆਸ਼ੀਰਵਾਦ ਦੇਣਗੇ, ਲੋਕ ਅੱਗੇ ਲਿਆਉਣਗੇ, ਉਹ ਸ਼ਹਿਰ ਦਾ ਵਿਕਾਸ ਵੀ ਕਰਨਗੇ, ਹਲਕੇ ਦਾ ਵਿਕਾਸ ਵੀ ਕਰਨਗੇ। ਇੱਕ ਇਹੋ ਜਿਹੇ ਸਿਸਟਮ ਬਣਾਏ ਜਾਣਗੇ ਕਾਂਗਰਸ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਵੱਲੋਂ ਵੀ ਜਿਹੜਾ ਲੋਕਾਂ ਨੂੰ ਦਰ ਦਰ ਜਿਹੜਾ ਠੋਕਰ ਨਾ ਖਾਣੀ ਪਵੇ, ਉਹਨਾਂ ਦੇ ਜਿਹੜੇ ਮਸਲੇ ਆ ਉਹ ਹੱਲ ਕਰਨ ਵਾਸਤੇ ਜਿਹੜਾ ਵਾ ਸਾਡੀ ਲੀਡਰਸ਼ਿਪ ਇਹੋ ਜਿਹਾ ਸਿਸਟਮ ਬਣਾਵੇ ਕਿ ਸਰਕਾਰੀ ਦਰਬਾਰੇ ਜਿਹੜਾ ਵਾ ਲੋਕਾਂ ਦੀ ਸੁਣਵਾਈ ਹੋਵੇ ਤੇ ਲੋਕਾਂ ਦੇ ਜਿਹੜੇ ਗਰਾਊਂਡ ਲੈਵਲ ਤੇ ਜਿਹੜੇ ਮਸਲੇ ਆ ਉਹ ਹੱਲ ਹੋਣ। ਤੇ ਮੈਂ ਲੋਕਾਂ ਨੂੰ ਇਹੋ ਅਪੀਲ ਤੇ ਬੇਨਤੀ ਕਰਦਾ ਕਿ ਆਪਣੇ ਨੌਜਵਾਨਾਂ ਨੂੰ ਜਿਹੜਾ ਵਾ ਉਹਨਾਂ ਦੀ ਆਉਣ ਵਾਲੇ ਭਵਿੱਖ ਲਈ ਤੁਸੀਂ ਸਾਰੇ ਜਿਹੜੇ ਆਪਣੇ ਹੱਕਾਂ ਦੀ ਆਵਾਜ਼ ਚੱਕੋ, ਸਦਾ ਹੀ ਆਪਣੇ ਹੱਕਾਂ ਲਈ, ਗਰੀਬਾਂ ਲਈ, ਕਿਸਾਨਾਂ ਮਜ਼ਦੂਰਾਂ ਲਈ ਖੜੋ। ਕਿਤੇ ਵੀ ਕਿਤੇ ਕੋਈ ਤਸ਼ੱਦਦ ਹੁੰਦਾ ਵਾ ਆਂਢ ਗੁਆਂਢ, ਉਹਦੇ ਨਾਲ ਖੜੋ ਤੇ ਇਨਸਾਫ ਦੀ ਗੱਲ ਕਰੋ ਤੇ ਇਮਾਨਦਾਰੀ ਨਾਲ, ਸੱਚਾਈ ਨਾਲ ਜਿਹੜੇ ਚੰਗੇ ਲੋਕ ਨੇ, ਚਾਹੇ ਉਹ ਪੰਚਾਇਤਾਂ ਨੇ, ਚਾਹੇ ਐਮ ਸੀ ਸਾਹਿਬਾਨ ਨੇ, ਚਾਹੇ ਪ੍ਰਧਾਨ ਸਾਹਿਬਾਨ ਨੇ, ਚਾਹੇ ਉਹ ਐਮ ਐਲ ਏ ਸਾਹਿਬਾਨ ਨੇ, ਚੰਗੇ ਲੋਕਾਂ ਨੂੰ ਅੱਗੇ ਲੈ ਕੇ ਆਓ ਜਿਹੜਾ ਆਪਣੇ ਇਲਾਕੇ ਲਈ ਤੇ ਪੰਜਾਬ ਦੇ ਭਲੇ ਦੀ ਗੱਲ ਕਰਨ।
ਡਾਲੇਕੇ ਸਾਹਿਬ, ਗੱਲ ਵੈਸੇ ਮੈਂ ਖਤਮ ਕਰ ਦੇਣੀ ਸੀ, ਪਰ ਆ ਤੁਸੀਂ ਐਮਸੀਆਂ ਦੀ ਗੱਲ ਕੀਤੀ। ਲੰਬੇ ਸਮੇਂ ਬਾਅਦ ਕਰੀਬ ਬਾਰਾਂ ਸਾਲ ਦੇ ਕਰੀਬ ਜਿਹੜਾ ਸਮਾਂ ਲੰਘ ਗਿਆ, ਇਲੈਕਸ਼ਨ ਹੁੰਦੀ ਨਗਰ ਕੌਂਸਲ ਤਰਨਤਾਰਨ ਦੀ, ਤੇ ਅਜੇ ਤੱਕ ਜਿਹੜੀ ਆ ਉਹ ਦੋ ਢਾਈ ਮਹੀਨੇ ਬੀਤਣ ਦੇ ਬਾਵਜੂਦ ਜਿਹੜੀ ਕੋਈ ਪ੍ਰਧਾਨ ਦੀ ਚੋਣ ਨਹੀਂ ਕੀਤੀ ਗਈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਇਹ ਮੈਂ ਸਮਝਦਾ ਕਿ ਬਹੁਤ ਵੱਡੀ ਜਿਹੜੀ ਜ਼ਿੰਮੇਵਾਰੀ ਹੁੰਦੀ ਆ, ਇਹ ਜ਼ਿੰਮੇਵਾਰੀ ਤੋਂ ਭੱਜਣਾ ਨਹੀਂ ਚਾਹੀਦਾ। ਜਿਹੜੇ ਸਾਡੇ ਲੋਕਾਂ ਨੇ ਚੁਣੇ ਸਤਿਕਾਰਯੋਗ ਨੁਮਾਇੰਦੇ ਐਮ ਸੀ ਸਾਹਿਬਾਨ ਆ, ਉਹਨਾਂ ਨੂੰ ਮੈਂ ਸਮਝਦਾ ਵੀ ਦਰਜਾ ਬਦਰਜਾ ਹਰੇਕ ਵਰਗ ਨੂੰ, ਚਾਹੇ ਉਹ ਐਸਸੀ ਕੈਟਾਗਰੀ 'ਚ ਨੇ, ਚਾਹੇ ਉਹ ਬੀ ਸੀ 'ਚ ਨੇ, ਚਾਹੇ ਜਨਰਲ ਨੇ, ਉਹ ਇੱਕ ਵਧੀਆ ਜਿਹੀ ਟੀਮ ਬਣਾ ਕੇ ਸ਼ਹਿਰ ਦੇ ਵਿਕਾਸ ਲਈ ਜਿਹੜੀ ਕੰਮ ਕਰ ਸਕੇ। ਮੈਂ ਸਮਝਦਾ ਜੋ ਮੈਨੂੰ ਪਤਾ ਲੱਗਾ ਲੋਕਾਂ ਕੋਲੋਂ, ਸੰਗਤ ਕੋਲੋਂ, ਕਿ ਇਹਨਾਂ ਦੀ ਆਪਸ ਵਿੱਚ ਹੀ ਜਿਹੜੀ ਆ ਪਾਰਟੀ ਦੀ ਜਿਹੜੀ ਆ ਕੋਈ ਖਿੱਚੋਤਾਣ ਚੱਲੀ ਜਾਂਦੀ ਆ ਤੇ ਉਹਦੇ ਵਿੱਚ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ। ਮੈਂ ਸਮਝਦਾ ਬੜੇ ਸੂਝਵਾਨ ਲੋਕ ਨੇ, ਉਹ ਭਲੀ ਭਾਂਤ ਜਾਣਦੇ ਆ, ਤੇ ਜੇ ਇੰਨੇ ਚਿਰ ਦਾ ਸ਼ਹਿਰ ਦਾ ਵਿਕਾਸ ਰੁਕਿਆ ਵਾ, ਲੋਕਾਂ ਦੇ ਕੰਮ ਰੁਕੇ ਆ, ਤੇ ਉਹ ਮੈਂ ਸਮਝਦਾ ਵੀ ਜਲਦੀ ਤੋਂ ਜਲਦੀ ਇਹ ਪ੍ਰਧਾਨ ਦੀ ਜਿਹੜੀ ਕੁਰਸੀ ਤੇ ਜ਼ਿੰਮੇਵਾਰੀ ਕਿਸੇ ਨੂੰ ਦੇਣੀ ਚਾਹੀਦੀ ਆ, ਉਹਨਾਂ ਦੇ ਨਾਲ ਸਮੁੱਚੀ ਟੀਮ ਬਣਾਉਣੀ ਚਾਹੀਦੀ ਆ ਜਿਹੜਾ ਸ਼ਹਿਰ ਦੇ ਵਿਕਾਸ ਨੂੰ ਜਿਹੜਾ ਪਹਿਲ ਦਿੱਤੀ ਜਾਵੇ। ਇਹ ਟਸਲਬਾਜ਼ੀ ਜਿਹੜੀ ਹੁੰਦੀ ਆ ਲੋਕਾਂ ਤੇ ਨਾ ਆਵੇ, ਲੋਕਾਂ ਦਾ ਨੁਕਸਾਨ ਨਾ ਹੋਵੇ। ਇਹ ਇਹਨਾਂ ਦੀ ਆਪਸ ਖਿੱਚੋਤਾਣ ਹੈ, ਇਹ ਜੱਗ ਜ਼ਾਹਿਰ ਆ ਕਿ ਇੱਕ ਇਹਨਾਂ ਦੇ ਕੱਦਾਵਰ ਜਿਹੜੇ ਲੀਡਰ ਨੇ ਤੇ ਜਿਹੜੇ ਸਤਿਕਾਰਯੋਗ ਇੱਥੋਂ ਦੇ ਵਿਧਾਇਕ ਨੇ, ਇਹਨਾਂ ਦੀ ਆਪਸ ਵਿੱਚ ਹੀ ਖਿੱਚੋਤਾਣ ਚੱਲੀ ਜਾਂਦੀ ਹੈ, ਜਿਹਦੇ ਕਰਕੇ ਮੈਨੂੰ ਲੱਗਦਾ ਵੀ ਇਹ ਕੰਮ ਪਛੜ ਗਿਆ। ਤੇ ਮੈਂ ਸਮਝਦਾ ਵਾਂ ਵੀ ਹਲਕੇ ਦੇ ਜਿਹੜੇ ਵਿਧਾਇਕ ਨੇ ਉਹਨਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ, ਕਿਉਂਕਿ ਲੋਕਾਂ ਨੇ ਉਹਨਾਂ ਨੂੰ ਚੁਣਿਆ ਵਾ ਤੇ ਉਹਨਾਂ ਨੂੰ ਆਪਣਾ ਫਰਜ਼ ਨਿਭਾਉਣਾ ਚਾਹੀਦਾ। ਸਾਡੇ ਬਹੁਤ ਹੀ ਸਤਿਕਾਰਯੋਗ ਨੇ ਤੇ ਬੜੇ ਤਜਰਬੇਕਾਰ, ਬੜੇ ਚੰਗੇ ਲੋਕ ਨੇ, ਕਿਉਂਕਿ ਉਹ ਚਾਹੁੰਦੇ ਨੇ ਕਿ ਕੋਈ ਇਨਸਾਫ ਪਸੰਦ ਲੋਕ ਜਿਹੜੇ ਆ ਉੱਥੇ ਪ੍ਰਧਾਨ ਦੀ ਕੁਰਸੀ ਤੇ ਬਹਿ ਕੇ ਲੋਕਾਂ ਦੇ ਵਿਕਾਸ ਦੀ ਗੱਲ ਕਰਨ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮੇਂ 'ਚੋਂ ਸਾਨੂੰ ਸਮਾਂ ਦਿੱਤਾ ਤੇ ਬਹੁਤ ਬਹੁਤ ਫੇਰ ਸਾਡੇ ਚੈਨਲ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਵੀ ਤੁਹਾਨੂੰ ਇਹ ਏਡੀ ਵੱਡੀ ਜ਼ਿੰਮੇਵਾਰੀ ਮਿਲੀ।
ਸਰਦਾਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਡੀ ਸਮੁੱਚੀ ਟੀਮ ਦਾ, ਬਾਬਾ ਜੀ ਹੋਣਾਂ ਦਾ, ਜਿਨ੍ਹਾਂ ਨੇ ਮੈਨੂੰ ਸੰਗਤ ਦੇ ਰੂਬਰੂ ਕੀਤਾ। ਮੈਂ ਤੇ ਤੁਹਾਨੂੰ ਅੱਗੇ ਵੀ ਦੱਸ ਕੇ ਹਟਿਆ ਕਿ ਮੈਂ ਤੇ ਇੱਕ ਆਮ ਕਿਸਾਨ ਪਰਿਵਾਰ 'ਚ ਉੱਠਿਆ ਵਾਂ। ਮੈਂ ਤੇ ਤੁਹਾਨੂੰ ਸ਼ਹਿਰ 'ਚ ਵੀ ਕਿਤੇ ਨਾ ਕਿਤੇ ਰੋਜ਼ ਹੀ ਮਿਲ ਪੈਣਾ। ਮੈਨੂੰ ਤੇ ਜਿੱਥੇ ਮਰਜ਼ੀ ਘੇਰ ਲਓ, ਜੋ ਮਰਜ਼ੀ ਮੇਰੇ ਨਾਲ ਗੱਲ ਕਰ ਲਓ, ਮੈਂ ਤੇ ਲੋਕਾਂ ਦੇ ਹੱਕਾਂ ਦੀ ਗੱਲ ਕਰੂੰਗਾ। ਤੇ ਤੁਹਾਨੂੰ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਜਿਹੜੀ ਜ਼ਿੰਮੇਵਾਰੀ ਮਿਲੀ ਆ, ਉਹਦੇ ਲਈ ਮੈਨੂੰ ਆਸ਼ੀਰਵਾਦ ਪਿਆਰ ਦਿੱਤਾ। ਮੈਂ ਬਹੁਤ ਬਹੁਤ ਧੰਨਵਾਦ ਤੇ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਸੋ ਇਹ ਸਨ ਨਵਰੂਪ ਸਿੰਘ ਜੀ ਡਾਲੇਕੇ ਤੇ ਇਹਨਾਂ ਦੀ ਇੰਟਰਵਿਊ 'ਚ ਮੈਨੂੰ ਦੋ ਗੱਲਾਂ ਬੜੀਆਂ ਵਧੀਆ ਲੱਗਾ ਵੀ ਜਿਹੜੀ ਵੀ ਗੱਲ ਕਰਦੇ ਨੇ, ਕਹਿੰਦੇ ਕਿਸਾਨਾਂ ਦੀ, ਵਪਾਰੀਆਂ ਦੀ, ਛੋਟੇ ਵਪਾਰੀਆਂ ਦੀ, ਮਤਲਬ ਮੈਂ ਚਾਹਣਾ ਵਾ ਵੀ ਸਹੀ ਤਰੀਕੇ ਨਾਲ ਕਹਿੰਦੇ ਵੀ ਕੰਮ ਚੱਲੇ, ਕਿਸੇ ਨੂੰ ਜਿਹੜੀ ਖੱਜਲ ਖੁਆਰੀ ਤੋਂ ਬਚਿਆ ਜਾ ਸਕੇ। ਤੇ ਕਮੇਟੀ ਘਰ ਬਾਰੇ ਬੋਲੇ ਨੇ ਵੀ ਜਿਹੜੀ ਦੋ ਧੜਿਆਂ ਦੀ ਖਿੱਚੋਤਾਣ ਆ, ਕਿਤੇ ਨਾ ਕਿਤੇ ਉਹ ਲੋਕਾਂ ਦਾ ਨੁਕਸਾਨ ਕਰ ਰਹੀ ਤੇ ਜਿਹੜਾ ਨਹੀਂ ਹੋਣਾ ਚਾਹੀਦਾ। ਬੜੀ ਬੇਬਾਕੀ ਨਾਲ ਸਵਾਲਾਂ ਦੇ ਜਵਾਬ ਦਿੱਤੇ। ਬਾਕੀ ਤੁਸੀਂ ਸੁਣ ਕੇ ਪਲੀਜ਼ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਵੀ ਸਰਦਾਰ ਨਵਰੂਪ ਸਿੰਘ ਜੀ ਕਿਸ ਤਰ੍ਹਾਂ ਦਾ ਲੱਗਾ ਇਹਨਾਂ ਦਾ ਤੁਹਾਨੂੰ ਮਤਲਬ ਬੋਲਚਾਲ। ਇਨਸਾਨ ਬਹੁਤ ਵਧੀਆ ਨੇ। ਮੈਂ ਚਲੋ ਅੱਗੇ ਵੀ ਪਹਿਲਾਂ ਮਿਲਦੇ ਰਹਿੰਦੇ ਆ, ਪਰ ਅੱਜ ਇਹਨਾਂ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਾ, ਕਿਉਂਕਿ ਛੋਟੇ ਲੋਕਾਂ ਦੀ ਸੋਚਣਾ ਹਰ ਕਿਸੇ ਦੇ ਕੰਮ ਨਹੀਂ ਹੁੰਦਾ। ਲੀਡਰ ਤੇ ਲੀਡਰ ਹੀ ਚਮਕਾਉਂਦੇ ਨੇ। ਇਹਨਾਂ ਨੇ ਇਹੋ ਜਿਹੀ ਕੋਈ ਜਿਹੜੀ ਆ ਗੱਲਬਾਤ ਨਹੀਂ ਕੀਤੀ। ਸੋ ਹੋਰ ਜਾਣਕਾਰੀਆਂ ਲਈ ਦੇਖਦੇ ਰਹੋ Pro ਨੜਿੰਨਵੇਂ ਨਿਊਜ਼ ਤੇ ਮੈਂ ਰਮਿੰਦਰ ਸਿੰਘ ਹੀਰਾ।